ਉਹ ਅਮਰੂਦ ਹੀ ਬਹੁਤ ਮੋਟੇ ਨੇ ਓਏ। ਚੱਲ ਐਂ ਕਰ, ਝੋਲਾ ਲਿਆ ਜਾ ਕੇ।
ਉਹ ਚੱਲ ਮੈਂ ਝੋਲਾ ਲੈ ਕੇ ਆਉਣਾ।
ਹਾਂ, ਜਾ ਝੋਲਾ ਲਿਆ।
ਖੜ ਜਾ, ਖੜ ਜਾ, ਤੈਨੂੰ ਮੈਂ ਤੁੜਾਉਣਾ ਅਮਰੂਦ।
ਓਹੋ ਸਰਦਾਰ ਜੀ, ਹੋ ਠੀਕ ਹੋ?
ਆ ਕੀ ਇੱਧਰ ਅਮਰੂਦਾਂ ਨੂੰ ਲਾ ਰੱਖਿਆ ਤੈਨੇ?
ਅਮਰੂਦ ਤਾਂ ਮੈਂ ਤਾਂ ਐਂ ਦੇਖਦਾ ਸੀ ਵੀ ਰੇਹ ਰੂ ਪਾ ਦਾਂਗੇ, ਸਪਰੇਅ ਸਪਰੂ ਕਰ ਦਾਂਗੇ ਨਾ, ਤੇ ਊਂ ਤਾਂ ਵਧੀਆ ਨੇ ਇਹ, ਬੜੇ ਬੜੇ ਨੇ।
ਚੱਲ ਚੱਲ, ਇੱਧਰ ਨਿਕਲ ਸਾਡੇ।
ਇੱਧਰ ਤਾਂ ਨਿਕਲ ਗਿਆ। ਤੁਸੀਂ ਕਿਵੇਂ ਅੱਜ ਭੇਸ ਜਿਹਾ ਬਦਲਤਾ, ਕੁੜਤੇ ਪਜਾਮੇ ਤੋਂ ਬਾਹਰ ਹੋ ਗਏ?
ਠੰਡ ਬਹੁਤ ਲੱਗਦੀ ਆ ਮੈਨੂੰ ਤਾਂ।
ਕਿਉਂ?
ਠੰਡ ਲੱਗਦੀ ਤੀ, ਮੈਂ ਤਾਂ ਕਰ ਹੀ ਲਿਆ ਚੇਂਜ।
ਹਾਂ ਹਾਂ, ਉਹ ਚ ਕੁੜਤੇ ਪਜਾਮੇ ਚ ਵੀ ਵਧੀਆ ਲੱਗਦਾ ਇਹ।
ਐ ਨਾਲੇ ਵਧੀਆ ਲੱਗਦਾ, ਜਵਾਨ ਜਿਹਾ ਲੱਗਦਾ।
ਫੋਟੋ ਖਿੱਚ ਲਾ।
ਬਸ ਬਸ, ਫੋਟੋ ਨਹੀਂ।
ਫੋਟੋ ਖਿੱਚ ਲੈ ਇੰਨਾ।
ਮੇਰੀ ਗੱਲ ਸੁਣ।
ਕਮੈਂਟ, ਤੂੰ ਤਾਂ ਜਮਾ ਹੀ ਮੁੱਛ ਵਾਲਾ ਲੱਗਦਾ।
ਬਸ ਬਸ, ਐਡਾ ਪੰਪ ਨਾ ਦੇ ਮੈਨੂੰ।
ਕੋਈ ਨਾ,
ਮੈਨੂੰ ਪਤਾ ਤਾਂ ਕੀ ਉਹ ਕਰਨੇ ਨੇ। ਹੋਰ ਦੱਸ, ਵਧੀਆ?
ਵਧੀਆ, ਬਸ ਮੈਂ ਤਾਂ ਅਮਰੂਦ ਜੇ ਤੋੜਨ ਆਇਆ ਸੀ।
ਅਮਰੂਦ, ਮੇਰੀ ਗੱਲ ਸੁਣ ਲਾ, ਹੁਣ ਨਾ ਲੁੱਟ ਖੋਹ ਜੀ ਕਰਿਆ ਕਰੋ।
ਲੁੱਟ ਖੋਹ ਤਾਂ ਕੀ ਆ?
ਉਰੇ ਖੇਤ ਦੇ ਵਿੱਚ ਪਤਾ ਇੰਨਾ ਉਹ ਹੈਗਾ, ਦੇਖ ਲਾ, ਬੀਜ ਬਿਜਾਈ ਕਰਾਈ ਆ ਮੈਨੇ।
ਹਾਂ, ਹਾਂ।
ਐਡੇ ਐਡੇ ਕੋਈ ਕਾਜੂ ਬਦਾਮਾਂ ਦੇ ਲਵਾਏ ਨੇ ਵੱਡੇ ਵੱਡੇ ਬੂਟੇ।
ਇਹ ਤਾਂ ਜਵਾਕ ਜੇ ਆਏ ਹੋਏ ਤੇ ਆਪਣੇ ਰਿਸ਼ਤੇਦਾਰਾਂ ਦੇ।
ਕੋਈ ਮਰਜ਼ੀ ਆਵੇ, ਮੈਂ ਕਿਹੜਾ ਠੇਕਾ ਲਿਆ ਜਵਾਕਾਂ ਦਾ?
ਨਹੀਂ ਨਹੀਂ, ਆਪਦੇ ਨੇ ਫੇਰ ਵੀ ਜਵਾਕ।
ਹਾਂ, ਆਪਦਾ ਤਾਂ ਤੂੰ ਤਾਂ ਹੈ, ਆਪ ਤਾਂ ਤੂੰ ਹੈ ਜਵਾਕ ਜਾਂਗਾ।
ਉਹ ਲੈ।
ਚੱਲ ਐਂ ਕਰ, ਮੇਰੇ ਨਾਲ ਆ ਕੇ ਸਪਰੇਅ ਸਪਰੂ ਉਹ ਕਰਵਾ ਆ।
ਹਾਂ, ਅਮਰੂਦ ਲੈ ਜਾਈਏ ਫਿਰ?
ਅਮਰੂਦ ਲੈ ਜੀ ਆ, ਅਮਰੂਦਾਂ ਦਾ ਕਿਹੜਾ ਘਾਟਾ ਤੇਰੀ ਜਾਨ ਨੂੰ।
ਚੱਲ ਕੋਈ ਨਾ, ਸਪਰੇਅ ਸਪਰੂ ਕਰਾ ਦਈਏ।
ਚੱਲ ਆ ਜਾ।
ਗਾੜੇ।
ਹਾਂ।
ਉਹ ਸਭ ਸੱਚ ਵੀਰ, ਵੱਡੇ ਵੀਰ।
ਹਾਂ, ਗਾੜਾ ਕਿਉਂ ਕਹਿਣਾ ਓਏ?
ਅਮਰੂਦਾਂ ਹੀ ਨਾ ਨਾ, ਉਹ ਮੈਂ ਤਾਂ ਗਲਤੀ ਨਾਲ ਕਹਿ ਗਿਆ, ਸਾਰਾ ਪਿੰਡ ਹੀ ਕਹਿੰਦਾ ਹੈ।
ਲਗਾੜਿਆ। ਹਾਂ।
ਉਹ ਮੈਂ ਤਾਂ ਕਹਿੰਦਾ ਤੇ ਅਮਰੂਦਾਂ ਜਿਆਦਾ ਸਾੜਾ ਜਿਹਾ ਪੈ ਗਿਆ ਗਾਹਾਂ ਜੇ ਤਾਂ।
ਤਾਂ ਕੋਈ ਨਾ, ਇਹ ਤੇ ਵੀ ਦਵਾਈ
ਦਵਾਈ ਤਾਂ ਵਧੀਆ ਨੇ, ਦਵਾਈ ਛਿੜਕਣ ਵਾਲੀ ਆ ਉਰੇ।
है सरदार जी।
ਕੀ ਹੋ ਗਿਆ? ਕੀ ਸੱਪ ਲੜ ਗਿਆ ਤੇਰੇ?
ਕੀ ਦੌਰਾ ਪੈ ਗਿਆ ਤੇਰੇ?
टेलीविजन और वो खास सामान पड़ा, मैं ऐसा कभी देखा नहीं है। वो आना जरा।
ਕਿੱਥੇ ਪਿਆ ਸਮਾਨ?
मोटर पे।
ਤੋ ਕੱਛੇ ਨੇ ਡੇਗਤਾ ਹੂ ਕੂੜ ਕਬਾੜ।
और नहीं, मैं ऐसा चीज पहली बार देखा हूँ।
ਕੀ ਚੀਜ਼ ਦੇਖ ਲਈ? ਕੀ ਕੀ ਆ?
और टेलीविजन और वो डंडा है एक।
ਬੜਾ ਸੈਟਅਪ ਹੈ ਕੋਈ?
हाँ, एलसीडी है वो। हाँ, बहुत बड़ा, बहुत बड़ा है।
ਸਾਲਾ ਉਹਨਾਂ ਨੇ ਕਿਸੇ ਨੇ ਬੰਬ ਬੰਬ ਰੱਖਤਾ ਹੋਵੇ। ਚੱਲ ਦਿਖਾ ਜਾ ਕੇ। ਕੰਜਰ ਦਿਆ, ਤੂੰ ਹੀ ਤਾਂ ਨਹੀਂ ਸਾਰਾ ਕੁਝ ਕਰਾਈ ਜਾਂਦਾ ਉਰੇ। ਕੀ ਇਹੋ ਜਿਹਾ ਦੇਖਿਆ ਤੈਨੇ ਉੱਥੇ?
बहुत बड़ा सेटअप है जी।
ਤੂੰ ਹੀ ਤਾਂ ਨਹੀਂ ਉੱਥੇ ਕੁਝ ਕਰਾਈ ਜਾਂਦਾ?
और नहीं, मैं तो आपका नहीं नहीं, ऐसा नहीं करता मैं।
ਤਾਂ ਨਹੀਂ ਸਿਆਣਾ ਸੱਦ ਰੱਖਿਆ ਕੋਈ?
ਜੇ ਮੈਨੂੰ ਪਤਾ ਲੱਗ ਗਿਆ ਨਾ, ਤੇਰੇ ਅੱਜ ਬੋਦੇ ਜੇ ਪੱਟੂ ਮੈਂ ਸਾਰੇ।
ठीक है, आ जाओ।
ਕੰਮ ਤੋਂ ਕਰ ਦਾਂਗੇ।
कितना सामान पड़ा है।
ਤੇਰੀ ਓਏ, ਓਏ, ਆਹ ਹੈ ਕੀ ਚੀਜ਼ ਆ?
ਚੀਜ਼
ਇਹ ਸਮਾਨ ਕਿੱਥੋਂ ਆਇਆ ਇੰਨਾ?
मैं सुबह देख के डर के भाग गया था।
ਇਹ ਕਿੱਥੋਂ ਆਇਆ ਇੰਨਾ?
मेरे को नहीं मालूम पता बाबूजी।
ਓਏ, ਇਹ ਦੇਖਿਆ ਪਹਿਲੀ ਗੇਰਾ ਮੈਂ ਤਾਂ ਇਹ ਸਮਾਨ।
ਡਰਾਵਣਾ ਜਿਹਾ।
ਮੇਰੀ ਗੱਲ ਸੁਣ।
ये तो मैं कभी में नहीं देखा है।
ਮੇਰੀ ਗੱਲ ਸੁਣ। ਮੇਰੀ ਗੱਲ ਸੁਣ, ਇਹ ਸਾਰਾ ਕਰਿਆ ਕਰਾਇਆ ਭਈਏ ਦਾ। ਇਹਨੂੰ ਆਪਾਂ, ਮੈਂ ਕਹਿਣਾ, ਚੁਕਾ ਦਿੰਦੇ ਆ। ਬੰਬ ਬੰਬ ਤਾਂ ਨਹੀਂ ਤਿਆਰ ਕਰੀ ਜਾਂਦਾ ਉਰੇ?
ਲੱਗਦਾ ਕਰਦਾ ਹੋਊ।
ਮੈਂ ਸਰਪੰਚ ਨਾਲ ਕਰਕੇ ਤੇਰੀ ਕਰਾਉਣਾ, ਮੈਂ ਤੈਨੂੰ ਜੇਲ੍ਹ ਦੀ ਚੱਕੀ ਪਿਸਾਊਂ ਤੈਨੂੰ ਮੈਂ।
कभी ऐसा काम किया ही नहीं।
ਉਰੇ ਕੰਜਰਪਣਾ ਕਰਦਾ ਤੂੰ। ਪਹਿਲਾਂ ਇਹ ਹੈ ਕੀ ਆ, ਪਤਾ ਤਾਂ ਲੱਗੇ।
ਛਿੜੀ ਜੀ ਕੀ ਕਰਨੀ ਇਹ?
ਨਾਲੇ ਇੰਨਾ ਮਹਿੰਗਾ ਸਮਾਨ ਅਗਲਾ ਡੇਗੂ ਕਿਉਂ? ਗੱਲ ਤਾਂ ਸੋਚਣ ਵਾਲੀ ਆ।
ਚੀਜ਼ ਕੀ ਹੈ ਇਹ?
ਤੂੰ ਐਂ ਕਰ ਓਏ, ਇਹਨੂੰ ਸਾਰੇ ਸੈੱਟ ਨੂੰ ਚੱਕ।
ਘਰੇ
ਇਹਨੂੰ ਆਪਣੇ ਘਰੇ ਲੈ ਕੇ ਚੱਲ।
ਘਰੇ ਚੱਕ।
ਇਹਦਾ ਦੇਖੀਏ ਆਪਾਂ ਕੀ ਇਹਦਾ ਘਰੇ ਨਾਲ ਸਾਡੇ ਜਵਾਕ ਜਿਹਨੂੰ ਪਤਾਗਾ ਸਾਰੇ ਸਮਾਨ ਬਾਰੇ। ਜਾ ਓਏ, ਰੇਹੜੀ ਚੱਕ, ਚੱਕ ਕੇ ਜਾ।
ਰੇਹੜੀ ਲੈ ਚੱਕ।
ਕਰ ਇਹਨੂੰ ਤਾਂ ਗੋਲ ਕੰਮ।
ਇਹਨੂੰ ਚੱਕ। ਛੇਤੀ ਚੱਲ, ਛੇਤੀ।
जो है बाबू मेरे पर शक करता है।
ਕਿਉਂ, ਲੱਗਿਆ ਪਤਾ ਕੁਛ ਇਹਦਾ? ਕੀ ਚੀਜ਼ ਆ ਇਹ?
ਲੱਗਿਆ, ਇਹ ਤਾਂ ਅਮਰ ਰੋਬਟ ਹੈ।
ਲੈ ਪਰਾਂ ਹੋ, ਮੈਂ ਦੇਖਦਾ। ਸਿਸਟਮ ਜਿਹਾ ਬੜਾ ਛੱਡ ਕੇ ਗਏ ਓਏ, ਇਹ ਹੈ ਕੀ ਚੀਜ਼ ਆ ਇਹ?
ਇਹ ਪਈਆਂ ਬਸ, ਇਹ ਉਹ ਹੈ, ਏਲੀਅਨ ਨੇ, ਇਹ ਉੱਤੋਂ ਆਏ ਹੋਏ ਨੇ ਉਤਲੀ ਦੁਨੀਆ ਤੋਂ।
ਮੈਂ ਦੇਖਿਆ ਜਿਹਾ ਲੱਗਦਾ ਇਹ ਕਿਤੇ।
ਹਾਂ, ਇਹ ਫਿਲਮ ਵਾਲੀ ਨੇ ਇਹ।
ਹੁਣ ਇਹਨਾਂ ਦਾ ਉਹ ਨਾਲ ਹੀ ਫੋਨ ਜਿਹਾ ਵਾਲਾ ਵੀ ਸਿਸਟਮ ਜਿਹਾ ਦਾ। ਫੋਨ ਦੇ, ਫੋਨ।
ਫੋਨ ਚੱਕ ਕੇ।
ਨੰਬਰ ਕਿੰਨਾ ਇਹਨਾਂ ਦਾ? ਆਹ ਉੱਪਰ ਹੀ ਲਿਖਿਆ ਹੋਇਆ।
ਆਪ ਹੀ ਨੰਬਰ ਲਿਖਾ ਹੋਇਆ, 9841।
ਹੋਰ ਪਾਛੀ ਨਾ ਲਵਾ ਦੀਂ।
ਨਾ, ਨਾ।
ਹੈਲੋ, ਹੈਲੋ। ਚਿੜ ਚਿੜ ਜੀ ਕਰੀ ਜਾਂਦਾ, ਟੀਨਾ ਸੈੱਟ ਕਰਕੇ ਆ ਜਾ ਪਤੇ।
ਨਾ।
ਹੈਲੋ, ਹੋ ਰੁਕ ਜਾ, ਆ ਗਈ। ਹੈਲੋ, ਕਿਹੜਾ ਬੋਲਦਾ? ਹੈਲੋ। ਓ ਭਾਈ, ਤੇਰਾ ਮੋਟਰ ਤੇ ਸਮਾਨ ਡਿੱਗਿਆ ਪਿਆ ਸੀ ਸਾਡੀ ਤੇ, ਸਮਾਨ ਲੈ ਜਾ ਆਪਦਾ ਚੱਕ ਕੇ। ਉਹ ਬਾਅਦ ਵਿੱਚ ਖਚਰ ਖਚਰ ਜੀ ਹੋਈ ਜਾਂਦੀ ਆ।
ਬਾਹਰ ਦੇਖੋ।
ਤੈਨੂੰ ਦੇਖੀ ਸਮਝ ਆਉਂਦੀ ਕੁਛ?
ਹੈਲੋ।
ਨਾ।
ਤੁਸੀਂ ਬੋਲੋ।
ਹੈਲੋ। ਭਾਈ, ਆਪਦਾ ਸਮਾਨ ਲੈ ਜਾ ਜਿਹੜਾ ਲੈ ਕੇ ਜਾਣਾ, ਨਹੀਂ ਕਬਾੜੀਏ ਨੂੰ ਚੁਕਾ ਦੇਂਗੇ ਅੱਛੀ ਤਾਂ। ਚਿੜ ਚਿੜ ਜੀ ਕਰੀ ਜਾਂਦਾ ਮੈਨੂੰ ਲੱਗਦਾ। ਭਾਈ, ਸਾਡਾ ਪਤਾ ਨੋਟ ਕਰ ਲੈ, ਸਾਡਾ ਪਤਾ ਜਹਾਂਗੀਰ ਲਗਾੜੇ ਦੀ ਮੋਟਰ। ਆਪਦਾ ਸਮਾਨ ਲੈ ਜੀਂ ਜਦੋਂ ਲੈ ਕੇ ਜਾਣਾ। ਇਹ ਤਾਂ ਗੱਲ ਹੀ ਨਹੀਂ ਸਮਝ ਆਉਂਦੀ ਹੈਗੀ। ਚੱਲ ਇਹਨੂੰ ਆਪਣਾ ਮੈਸੇਜ ਆ ਘੱਲ ਦੇ, ਠੀਕ ਆ?
ਮੈਸੇਜ ਕਰ।
ਮੈਸੇਜ ਕਰ ਦੇ, ਜਿਹੜਾ ਇਹਨਾਂ ਦਾ ਨੰਬਰ ਤੇ ਹੈਗਾ, ਆਪਦਾ ਲੈ ਜੀਂ ਪਰਾਂ ਜਿਹੜਾ ਹੈਗਾ ਟਿਕਾਣਾ ਜਿਹਾ।
ਹੈ ਓਏ, ਓਏ, ਆ ਸਾਲੀ ਮਸ਼ੀਨ ਕੀ ਆ, ਦੇਖੀ ਅੱਗੇ ਹੋ ਕੇ।
ਓਏ, ਮੈਨੂੰ ਡਰ ਲੱਗਦਾ ਓਏ।
ਮੈਂ ਤਾਂ ਤੈਨੂੰ ਮੂਹਰੇ ਕਰ।
ਇਹ ਕੀ ਆ ਓਏ?
ਉਹ ਸਾਲਾ ਇਹ ਕੀ ਤਿੰਨੇ ਜਾਣੇ ਖੜੇ ਨੇ?
ਤਾਂ ਬੰਦੀ ਵਾਲੇ ਭੈੜੇ ਨੇ।
ਓਏ, ਇਹ ਸਾਲੇ ਉਤਰੇ ਵੀ ਮਸ਼ੀਨ ਜੀ ਤੋਂ ਨੇ। ਹੈਂ?
ਇਹ ਰੱਬ ਦੇ ਬੰਦੇ ਤਾਂ ਨਹੀਂ?
ਰੱਬ ਦੇ ਬੰਦੇ ਕਦੇ ਸਾਲਾ ਆਪਾਂ ਨੂੰ ਦੇਖ ਕਰਦੇ।
ਇਹ ਤਾਂ ਡਾਕੂ ਜਿਹੇ ਲੱਗਦੇ ਨੇ। ਬੈਲੀ ਨੇ।
ਐਂ ਕਰ ਓਏ, ਬੋਰੀ ਲਿਆ, ਬੋਰੀ ਲਿਆ ਚੱਕ ਕੇ।
ਹਾਂ। ਦੱਸ ਤੂੰ ਹੀ ਲਿਆ।
ਬੋਰੀ ਲਿਆ।
ਡਰ ਲੱਗਦਾ।
ਬੋਰੀ ਲਿਆ ਤੂੰ।
ਜਾ ਬੋਰੀ ਲਿਆ ਬਾਬਾ।
ਇੱਧਰ ਦੀ ਜਾ, ਸਾਲਾ ਮਰਵਾਏਂਗਾ ਮੈਨੂੰ।
ਹਾਂ, ਇੱਧਰ ਤੇ ਜਾਵਾ।
ਖੜ ਜਾ, ਖੜ ਜਾ, ਕੌਣ ਆ ਤੂੰ? ਕੌਣ ਆ ਤੂੰ? ਰੁਕ ਜਾ, ਰੁਕ ਜਾ। ਉਹ ਲਿਆ ਓਏ ਬੋਰੀ ਓਏ। ਨਾ ਕੀ ਨੇ ਓਏ, ਚੀਜ਼ ਕੀ ਆ ਇਹ? ਲਿਆ ਓਏ ਲਿਆ। ਜਾ ਮੂਰ ਦੀ ਫੜ, ਮੂਰ ਦੀ ਫੜ ਇਹਨੂੰ। ਫੜ ਲੈ ਓਏ ਇਹ।
ਉਹ ਦੇਖ ਆ।
ਇੱਧਰ ਲਿਆ ਦਵਾਂ ਮੈਂ ਇਹਨੂੰ।
ਦਮ ਝਾੜਦਾ ਕੁੜੀ ਚੋਦ ਦਾ, ਭੱਜਦੀ ਬਹੁਤ ਹੈ।
ਸਾਲੀ ਹੈ ਕੀ ਚੀਜ਼ ਆ ਇਹ?
ਤਾਂ ਮੈਨੂੰ ਮਰੀਜ਼ ਲੱਗਦਾ, ਖਾਂਸੀ ਦਾ ਘੁੰਗਰਿਆ ਜਿਹਾ ਪਿਆ।
ਸਾਲੀ ਦੇਖੀ ਪਹਿਲੀ ਗੇਰੀ ਚੀਜ਼ ਆ ਇਹ ਜੀ।
ਆਹੋ।
ਮੂੰਹ ਇੱਧਰ, ਮੂੰਹ। ਇਹ ਕੀ ਆ ਉਹ ਚੀਨੀ ਅੱਖਾਂ ਆ?
ਆਹੋ।
ਐਂ ਕਰ ਓਏ, ਮੋਟਰ 'ਚ ਬੰਦ ਕਰ ਇਹਨੂੰ।
ਕੋਠੇ ਤੇ ਲੈ ਕੇ ਜਾ।
ਸਾਲਾ ਹੈ ਕੀ ਚੀਜ਼ ਆ?
ਡਰਦਾ ਡਰਦਾ ਵੀ ਨਹੀਂ ਹੈਂ।
ਕੀ ਆ ਊਂ?
ਕੀ ਚਾਹ ਨਹੀਂ।
ਠੰਡ ਲੱਗ ਗਈ ਮੈਨੂੰ ਲੱਗਦਾ, ਚਾਹ ਪਿਲਾਓ ਇਹਨੂੰ ਜਾ ਕੇ। ਤੂੰ ਕਮਰੇ 'ਚ ਬੰਦ ਕਰ ਓਏ, ਕਮਰੇ 'ਚ ਬੰਦ ਕਰ ਇਹਨੂੰ।
ਕਮਰੇ 'ਚ ਬੰਦ ਕਰ, ਕਮਰੇ 'ਚ ਬੰਦ ਕਰ। ਤਾਂ ਮੈਂ ਜਿੰਦਾ ਲਾਤਾ ਅੰਦਰ, ਨਿਕਲ ਵੀ ਨਾ ਜਾਵੇ ਕਿਤੇ।
ਦਮ ਕਢਾਤਾ ਓਏ, ਜਾਨਵਰ 'ਚ ਹੈ ਕੀ ਆ?
ਦਮ ਛੱਡ ਮੇਰਾ ਤਾਂ। ਸਾਹ ਚੜ ਗਏ, ਚੜ ਕੇ ਇੰਨਾ ਕਾੜ ਲਾਤਾ ਤੀ ਸਾਰਾ ਜਵਾਕ ਜੇ ਪਿੱਛੇ ਲੱਗ।
ਇਹ ਹੈ ਕੀ ਚੀਜ਼ ਕੀ ਹੈ? ਮੈਂ ਤਾਂ ਸਮਝ ਹੀ ਨਹੀਂ ਲੱਗੀ।
ਉਹ ਕੁਛ ਸਿਆਣਾ ਸੰਭਾਲ, ਸਿਆਣਾ ਸੱਦੋ ਕੋਈ।
ਸਿਆਣੇ ਸੁਣੇ ਦਾ ਨਹੀਂ, ਇਹਦਾ ਕਿ ਮੈਂ ਤਾਂ ਇਹ ਕੋਈ ਬਾਹਰਲੀ ਦੁਨੀਆ ਦਾ ਲੱਗਦਾ ਬੰਦਾ।
ਹਾਂ, ਉਹ ਏਲੀਅਨ ਊਲੀਅਨ ਤਾਂ ਨਹੀਂ ਆ ਗਿਆ ਕਿਧਰੋਂ?
ਇਹ ਕੀ ਹੁੰਦਾ?
ਮੈਂ ਦੇਖੇ ਤੀ ਉਹ ਫਿਲਮ ਜੀ ਨਹੀਂ ਆਈ ਤੀ ਜਾਦੂ ਜਾਦੂ।
ਜਾਦੂ ਫਿਲਮ ਚ ਦੇਖਾ ਤੀ?
ਹਾਂ, ਉਹਦੇ ਵਿੱਚੋਂ ਥੱਲੇ
ਉਹਦਾ ਭਾਈ ਲੱਗਦਾ ਦੇਖਣ ਨੂੰ ਵੀ ਚੀਨੀ ਜਿਹਾ ਲੱਗਦਾ ਮੈਨੂੰ ਤਾਂ ਇਹ।
ਲੱਗਦਾ ਹੈ ਮੈਨੂੰ ਵੀ। ਤੇ ਤਾਂ ਬੋਰਾ ਜਿਹਾ ਪਾਇਆ ਹੁੰਦਾ ਸੀ, ਪਰ ਇਹ ਤਾਂ ਦੂਜੇ ਹੁੱਡਾ ਜਿਹਾ।
ਤਾਂ ਬੰਦ ਕਾਹਦੇ ਚ ਕਰਤਾ ਹੁਣ?
ਮੈਂ ਤਾਂ ਅੰਦਰ ਜਿੰਦਾ ਲਾਤਾ।
ਢੋਲ ਚ ਪਾਤਾ ਤੀ?
ਹਾਂ, ਲੀਲੇ ਢੋਲ ਚ।
ਢੋਲ ਚ ਰੱਖ ਇਹਨੂੰ ਬੰਦ, ਇਹ ਤੋਂ ਕੰਮ ਲੈਣੇ ਨੇਗੇ।
ਹਾਂ, ਕੰਮ ਲਵਾਂ।
ਇਹਨਾਂ ਨੇ ਇਹ ਮੈਨੂੰ ਐ ਨਹੀਂ ਸਮਝ ਆਈ, ਇੱਕ ਸਾਲੀ ਉੱਤਰੇ ਪਤਾ ਨਹੀਂ ਕਾਹਦੇ ਨਾਲ ਤਾਂ ਉਹ ਗਾਇਬ ਹੋ ਗਿਆ।
ਇਹ ਉਹ ਚ ਉਤਰੇ ਨੇ ਕਸ਼ਤੀ ਚ ਬੜੀ ਸਾਰੀ ਚ।
ਜਿਹੜੇ ਇਹਦੇ ਨਾਲ ਦੇ ਦੋ ਕਿੱਥੇ ਤੀ ਇਹ?
ਉਹ ਤਾਂ ਗਾਇਬ ਹੀ ਹੋ ਗਏ, ਉਹ ਜਾਦੂ ਵਾਂਗੂ ਜਿਵੇਂ ਜਾਦੂ ਨਹੀਂ ਗਾਇਬ ਹੋ ਜਾਂਦਾ ਬੰਦਾ, ਉਵੇਂ ਹੋ ਗਏ।
ਫਿਰ ਇਹ ਤੈਨੇ ਬੜਾ ਕੈਦ ਕਰਿਆ।
ਇਹ ਤਾਂ ਮੈਂ ਫੜ ਲਿਆ, ਫਿਰ ਤੈਨੂੰ ਪਤਾ ਪਕੜ ਹੈ ਜਾਣਾ ਪਹਿਲਵਾਨਾਂ ਲਈ।
ਪਕੜ ਨਹੀਂ, ਮੈਨੂੰ ਤਾਂ ਲੱਗਦਾ ਇਹਦੀ ਸ਼ਕਤੀ ਸ਼ੁਕਤੀ ਖਤਮ ਹੋ ਗਈ।
ਸ਼ਕਤੀ ਘੱਟ ਹੋ ਸਕਦਾ, ਸ਼ਕਤੀ ਘੱਟ।
ਤੂੰ ਐਂ ਕਰ, ਇਹਨੂੰ ਪੁੱਛ ਲੈ ਜੇ ਖਾਂਦਾ ਪੀਂਦਾ ਕੋਈ ਖਵਾ ਦੇ।
ਹਾਂ।
ਠੀਕ ਹੈ, ਜਿਹਨੂੰ ਕੋਈ ਕਬਜੀ ਲੱਗਿਆ ਉਹ ਤੋਂ ਜਾ ਕੇ ਜੱਗੀ ਤੋਂ ਡਾਕਟਰ ਤੋਂ ਗੋਲੀਆਂ ਲਿਆ ਦੇ।
ਹਾਂ।
ਠੀਕ ਹੈ, ਇਹਦਾ ਚਾਰਜ ਚੂਰਜ ਦਾ ਹੱਲ ਕਰ ਜੇ ਹੁੰਦਾਗਾ।
ਕਰ ਕੋਈ ਬੈਟਰੀ ਬੂਟਰੀ ਪੈਂਦੀ ਹੋਵੇ।
ਇਹਦਾ ਕੁਛ ਪਤਾ ਨਹੀਂ, ਜਿਵੇਂ ਉਹ ਗਾਇਬ ਹੋ ਗਿਆ, ਆਪਣਾ ਮੋਟਰ ਦਾ ਕੋਠਾ ਹੀ ਗਾਇਬ ਕਰ ਦੇ।
ਹੋਰ ਹੋਰ।
ਨਾਲੇ ਐਂ ਵੀ ਰੱਖੀ ਧਿਆਨ, ਕੁਛ ਪਤਾ ਨਹੀਂ ਹੁੰਦਾ ਚੋਰਾਂ ਦਾ, ਕਿਤੇ ਮੋਟਰ ਦੀ ਮੋਟਰ ਹੀ ਕੱਢ ਕੇ ਲੈ ਜੇ।
ਹੋਰ।
ਤੂੰ ਕਰ ਇਹਦਾ ਜਿੰਦਾ ਲਾ ਕੇ ਰੱਖੀ, ਮੈਂ ਜਾਨਾ ਸਾਡੇ ਵਾਲੇ ਜਵਾਕ ਜੀ ਨੂੰ ਦੱਸਦਾ ਵੀ ਕੋਈ ਚੀਜ਼ ਆਈ ਹੈਗੀ ਉੱਥੋਂ, ਠੀਕ ਹੈ?
ਅੰਦਰ ਹੀ ਆ, ਅੰਦਰ ਹੀ ਆ, ਢੋਲ ਜਾ ਖੜਕਾਈ ਜਾਂਦਾ।
ਖੜਕਾ ਦੇ, ਖੜਕਾ ਦੇ, ਖੜਕਾ ਦੇ। ਮੈਂ ਇਹਨੇ ਜਾ ਕੇ ਜਵਾਕ ਨੂੰ ਦੱਸਦਾ ਸਾਡੇ ਵਾਲੇ ਨੂੰ ਵੀ ਆਹ ਇੱਕ ਨਵੀਂ ਚੀਜ਼ ਜੀ ਆਈ ਹੈਗੀ ਕੋਈ।
ਚਲੋ ਦਵਾਈ ਲਿਆਵਾਂ ਮੈਨੂੰ ਇਹਨੇ ਕਬਜ਼ ਦੀ।
ਓਏ, ਡਾਕਟਰ ਤੇ ਗੋਲੀ ਗੋਲੀ ਦੇਤੀ ਤੈਨੂੰ ਲਿਆ ਕੇ?
ਦੇ ਦਿੱਤੀ ਉਹਨੂੰ ਖਾਧੀ ਹੋਈ ਨੀ ਗੋਲੀ ਤਾਂ ਉਹਨੇ।
2 ਦਿਨ ਹੋ ਗਏ, ਨਾ ਰੋਟੀ ਨਾ ਪਾਣੀ, ਕੁਛ ਕੁਛ ਨਹੀਂ ਖਾਂਦਾ।
ਖੋਲੋ। ਚਾਬੀ ਕਿੱਥੇ? ਮੈਂ ਕਹਿੰਦਾ ਮੈਂ ਚਾਬੀ ਯਾਰ ਆ ਖੋਲ ਜਾਂਦਾ।
ਚਾਬੀ ਚਾਬੀ ਦੇਖਣ
ਘਰੇ ਭੁੱਲਿਆ, ਚਾਬੀ ਦਾ ਪੁੱਤ ਜਿੰਦਾ ਖੋਲਤਾ।
ਕਿਤੇ ਮਰੀ ਨਾ ਜਾਵੇ, 2 ਦਿਨ ਹੋ ਗਏ ਖਾਦੇ। ਤੂੰ ਐਂ ਕਰ ਓਏ, ਉਹਨੂੰ ਬਾਹਰੇ ਕੱਢ, ਬਾਹਰੇ ਕਰਕੇ ਗੱਲ ਕਰਦੇ ਉਹਦੇ ਨਾਲ, ਬਾਹਰੇ ਕੱਢ ਉਹਨੂੰ।
ਮੈਂ ਉਹਨੂੰ ਬਾਹਰੇ ਕੱਢ। ਬਾਹਰੇ ਕੱਢ।
ਬਾਹਰੇ ਕੱਢ।
ਹੋਇਆ ਕੀ ਆ ਤੈਨੂੰ? ਨਾ ਤੂੰ ਖਾਣਾ ਪੀਣਾ ਕੁਛ ਹੈਗਾ, ਕਿੱਥੋਂ ਆ ਤੂੰ? ਊਈਂ ਨਾ ਸਾਡੀ ਮੋਟਰ ਤੇ ਮਰ ਮੁਰ ਜੀ। ਖਾਂਦਾ ਪੀਂਦਾ ਤਾਂ ਨਹੀਂ ਕੁਛ? ਕਰਾਂ ਮੈਂ ਸਰਦਾਰ ਨਾਲ ਗੱਲ, ਕੋਈ ਫੀਮ ਭੁੱਕੀ ਹੈ? ਕੀ ਖਾਣਾ ਖੁੰਨਾ ਕੁਛ ਹੈ? ਕੀ ਕਹੀ ਜਾਂਦਾ? ਮੈਂ ਬੋਲਿਓ ਕੋਈ ਹੋਰ ਆ। ਕਰ ਜਾ, ਚੱਲ ਆਪਾਂ ਸਰਦਾਰ ਲਵੇ ਚੱਲਦੇ, ਸਰਦਾਰ ਤੋਂ ਕਰਾਉਣਾ ਤੇਰਾ ਹੱਲ ਕੋਈ। ਤੂੰ ਹੈ ਮੈਥੋਂ ਤਾਂ ਛੋਟਾ ਹੀ ਆ ਉਹ ਕੱਦ ਚ। ਆ ਜਾ ਫਿਰ ਸਰਦਾਰ ਨਾਲ, ਭੱਜ ਵੀ ਨਾ ਜਾਈ ਕਿਤੇ।
ਓਏ ਕੱਢ ਲਿਆ ਓਏ ਬਾਹਰੇ ਇਹ।
ਹੋਰ ਹੁਣ ਇਹ ਤਾਂ ਖਾਂਦਾ ਪੀਂਦੀ ਨਹੀਂ।
ਓਏ ਹੈਲੋ, ਓ ਜਿਉਂਦਾ ਕਿ ਮਰ ਗਿਆ?
ਹੈਂ?
ਹੈ, ਡਾਕਟਰ ਤੋਂ ਦਵਾਈ ਦਵਾ ਦਈਏ ਤੈਨੂੰ?
ਕੀ ਹੋ ਗਿਆ? ਕੀ?
ਕੀ ਕੀੜਾ ਖੂੰ ਖੂੰ? ਉੱਤੇ ਦਾ ਚੱਕ ਲੈ ਮੂੰਹ ਕੰਜਰ ਤੇ। ਕੀ ਖਾਣਾਗਾ ਤੇ ਹੈ? ਕੀ ਖੂੰ ਖੂੰ?
ਹੋ ਕੀ ਹੁੰਦਾ? ਕੀ ਖਾਣਾ?
ਮਿੱਠੂ ਨੂੰ ਤਾਂ ਨਹੀਂ ਬੁਲਾਉਂਦਾ?
ਮਿੱਠੂ ਨੂੰ ਬੁਲਾਉਣਾ? ਚੱਲ ਛੱਡ ਯਾਰ, ਇਹਦੀ ਕਿਹੜਾ ਸਮਝ ਆਉਣੀ ਆ, ਕਿਹੜਾ ਸਮਝ ਆਉਂਦੀ ਇਹਦੀ।
ਕਿਹੜਾ ਉਹ? ਸਾਲਾ ਪਹਿਲਾਂ ਨਾਲੋਂ ਵੀ ਕਾਲਾ ਜਿਹਾ ਹੋ ਗਿਆ ਓਏ।
ਓਹੋ।
ਦਵਾਈ ਦਾ ਅਸਰ ਤਾਂ ਨਹੀਂ ਹੋ ਗਿਆ?
ਰੰਗ ਤਾਂ ਨਹੀਂ ਲੈਂਦਾ ਤੇਰਾ ਓਏ।
ਦੇਖਾਂ ਓਏ।
ਨਹੀਂ ਓਏ।
ਪੱਸਾ ਪੱਤਾ ਲੱਗਦਾ ਮੈਨੂੰ ਇਹ ਕਰਦਾ।
ਹੈਲੋ, ਬੋਲੇਗਾ ਕੁਛ?
ਕੀ?
ਖੋ ਖੋ ਖੇਡਣੀ ਨੇ, ਖੋ ਖੋ।
ਖੋ ਖੋ ਖੇਡਣੀ ਆ ਕੀ?
ਪਤਾ ਨਹੀਂ ਨੇਪਾਲੀ ਜਾ ਕੇ ਬੋਲੀ ਜਾਂਦਾ।
ਚੱਲ ਛੱਡ, ਇਹਦੀ ਨੀ ਸਮਝ ਨਹੀਂ। ਤੂੰ ਆ ਕਿੱਟ ਚੱਕੀ ਫਿਰਦਾ?
ਇਹ ਨੇਪਾਲੀ ਜਿਹਾ ਹੈ ਕਿੱਥੇ, ਨੇਪਾਲੀਆਂ ਵਰਗਾ ਤਾਂ ਮੂੰਹ ਹੋਇਆ ਪਿਆ ਇਹਦਾ।
ਤੂੰ ਆ ਕਿੱਟ ਚੱਕੀ ਲਿਆਇਆ?
ਉਹ ਨੇਪਾਲ ਚੋਂ ਤਾਂ ਨਹੀਂ ਆਇਆ? ਲੈ, ਇਹਦੀ ਖੋ ਖੋ।
ਇੱਧਰ ਨੀ ਕੋਈ ਸਮਝ ਨਹੀਂ, ਖੋ ਖੋ ਖੇਡਣੀ ਚਾਹੁੰਦਾ ਇਹ।
ਮੇਰੀ ਗੱਲ ਸੁਣ ਲੈ, ਗੱਲ ਸੁਣ ਲੈ। ਕੰਮ ਨਿਬੇੜੇ ਦਾ ਪਰ ਠੀਕ ਹੈ, ਤੇ ਬੰਦਿਆਂ ਨੂੰ ਹੋਰ ਬੁਲਾ ਕੇ ਆਪਣਾ ਤਾਂ ਸਾਰਾ ਕੁਝ ਕੰਮ ਖਰਾਬ ਕਰ ਤੂੰ ਇਹ।
ਓਏ ਮਾਰ ਮੂਰ ਨਾ ਦੀ।
ਮਾਰਨਾ ਤਾਂ ਕਾਹਨੂੰ ਆ ਓਏ, ਰੱਬ ਦਾ ਜੀ ਆਗਾ ਮੁੰਡਾ। ਟੁੱਪ ਜੀ ਤੇ ਬੜਾ ਹੱਥ ਰੱਖਦਾ।
ਮੈਂ ਤਾਂ ਕਹਣਾ ਦੱਬ ਦੇ।
ਸਾਡੇ ਲਵੇ ਵੀ ਬਹੁਤ ਨੇ ਇਹ, ਸਾਡੇ ਲਵੇ ਹੈਗੀਆਂ ਨੇ ਇਹ।
ਛੱਡ ਦੇ ਦੁਕਾਨ ਨਾ ਛੱਡ ਇਹ ਜਿਹੇ ਕੱਪੜਿਆਂ ਦੀ।
ਉੱਤੇ ਤਾਂ ਚੱਕ ਲੈ ਪੁੱਤ। ਮੈਂ ਤਾਂ ਇਹ ਜਾਦੂ ਫਿਲਮ 'ਚ ਦੇਖਿਆ, ਮੈਨੂੰ ਤਾਂ ਉਹਦੇ ਹੀ ਭਾਈ ਲੱਗਦਾ।
ਹਾਂ, ਪਾਈ ਆਉਂਦਾ ਓਏ। ਹਾਂ
ਉਹਦੇ ਹੀ ਪਾਈਆਂ ਓਏ। ਡੱਡੋ ਜੋ ਨਾ ਦੇਖ, ਥੱਪੜਾ ਕੰਨ ਤੇ ਮਾਰੂੰਗਾ। ਬਾਲਾ ਬੋਲਦਾ
ਹੈ।
ਹੋਇਆ ਖੂ ਖੂਰਾ। ਲਾ ਓਏ ਇਹਨੂੰ ਅੰਦਰ, ਇਹਦੇ ਲੱਛਣ ਹੀ ਨਹੀਂ ਆਗੇ ਪਰੌਂਠੇ ਖਾਣ ਵਾਲੇ।
ਚੱਲ ਅੰਦਰ ਅੰਦਰ, ਇਹਨੂੰ ਉਰੇ ਲੈ ਕੇ ਚੱਲ।
ਪਰੌਂਠੇ ਖਾਣ ਵਾਲੇ ਹੈ ਨਹੀਂ ਇਹਦੇ ਲੱਛਣ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ ਨਿਊ ਬਲੌਗ ਦੇ ਵਿੱਚ। ਮਤਲਬ ਅਸੀਂ ਵੀਡੀਓ ਬਣਾਉਣ ਚੱਲੇ ਆਂਗੇ ਏਲੀਅਨ ਦੇ ਉੱਤੇ, ਪੋਸਟਰ ਪਾਇਆ ਤੇ YouTube ਤੇ, ਤੇ ਤੁਸੀਂ ਜੁੜੇ ਰਹੋ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਸ਼ੂਟ ਕਰ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਵੀ ਸ਼ਾਮ ਤੱਕ ਵੀਡੀਓ ਅਸੀਂ YouTube ਤੇ ਚਾੜ ਦਈਏ। ਤੇ ਆਪਦਾ ਰਿਵਿਊ ਦੱਸਿਓ, ਕਮੈਂਟ ਜ਼ਰੂਰ ਕਰਿਓ ਵੀ ਕਿਹੋ ਜਿਹੀ ਵੀਡੀਓ ਲੱਗੀ।
ਇਹ ਵੀਡੀਓ ਵਧੀਆ ਲੱਗੀ,
ਤੇ ਹਜੇ ਤਾਂ ਅਸੀਂ ਕੋਸ਼ਿਸ਼ ਹੀ ਕਰ ਰਹੇ ਹਾਂ, ਜੇ ਵਧੀਆ ਬਣੀ ਤਾਂ ਅਸੀਂ ਇੱਕ ਪਾਰਟ ਹੋਰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਵਧੀਆ ਵਧੀਆ ਕੰਟੈਂਟ ਲਿਆਵਾਂਗੇ। ਤੇ pind diya ronka YouTube channel subscribe ਕਰੋ। ਤੇ ਆਹ ਆਪਣੀ ਟੀਮ ਹੈ, ਆਹ ਸੀਗਾ ਛੋਟੂ ਤੇ ਆਹ ਬਾਕੀ ਆਪਣੇ ਨਾਲ ਦੇ ਨੇ ਮੁੰਡੇ ਪਿੰਡ ਜਹਾਂਗੀਰ ਤੋਂ।
ਵੀਰੇ, ਕਮੈਂਟ ਜ਼ਰੂਰ ਕਰਿਓ, ਦੱਸਿਓ ਸਾਨੂੰ ਵੀਡੀਓ ਕਿਵੇਂ ਬਣੀ।
ਹਾਂ ਜ਼ਰੂਰ ਬਾਈ, ਜੁੜੇ ਰਹੋ, ਠੀਕ ਹੈ। ਤੇ ਅੱਜ ਆਪਾਂ ਵੀਡੀਓ ਛੱਡਾਂਗੇ ਤੇ ਅਸੀਂ ਐਤਵਾਰ ਨੂੰ ਸ਼ੂਟ ਕਰਦੇ ਹਾਂ ਤੇ ਸ਼ਾਮ ਨੂੰ ਜਾਂ ਸੋਮਵਾਰ ਨੂੰ ਵੀਡੀਓ ਅਸੀਂ ਪਾਇਆ ਕਰਾਂਗੇ, ਤੇ ਜੁੜੇ ਰਹੋ।
ਇਹ ਵੀਡੀਓ ਵਧੀਆ ਲੱਗੀ, ਕਮੈਂਟ ਔਰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ।
ਓਕੇ ਜੀ, ਬਾਏ।
Thank you ਜੀ।
ਧੰਨਵਾਦ।